ਆਹ ਚੂਰਨ ਦੇ ਫਾਇਦੇ ਸੁਣ ਕੇ ਰਹਿ ਜਾਓਗੇ ਹੈਰਾਨ। ਹਰ ਇੱਕ ਨੂੰ ਆਪਣੇ ਘਰੇ ਰੱਖਣਾ ਚਾਹੀਦਾ ਇਹ ਚੂਰਨ। ਅੱਜ ਕੱਲ ਬਹੁਤ ਸਾਰੇ ਲੋਕਾਂ ਨੂੰ ਚੱਕਰ ਆਉਂਦੇ ਰਹਿੰਦੇ ਨੇ, ਜਿਵੇਂ ਗੈਸ ਬਣਦੀ ਹੈ, ਤੇਜ਼ਾਬ ਹੈ, ਗੈਸ ਹੈ, ਜਿਵੇਂ ਬੁਖਾਰ ਜਾਂ ਘੱਟ ਚੜ੍ਹਿਆ ਰਹਿੰਦਾ, ਪੇਟ ਦੇ ਵਿੱਚ ਮਤਲਬ ਦਰਦ ਰਹਿੰਦਾ, ਜਿਗਰ 'ਚ ਗਰਮੀ ਹੈ, ਕੋਲੈਸਟ੍ਰੋਲ ਅੱਜ ਕੱਲ੍ਹ ਹਰ ਇੱਕ ਵੱਧਦਾ, ਠੀਕ ਹੈ, ਅਲਰਜੀ ਹੈ, ਕੋਈ ਇਨਫੈਕਸ਼ਨ ਹੈ, ਗਲੇ 'ਚ ਖਰਾਸ਼ ਹੈ, ਚੱਕਰ ਆਉਂਦੇ ਨੇ, ਬੀਪੀ ਕਿਸੇ ਦਾ ਘਟਦਾ ਵੱਧਦਾ, ਘਬਰਾਹਟ ਆਉਂਦੀ ਹੈ, ਪਿਸ਼ਾਬ ਘੱਟ ਆਉਂਦਾ ਜਾਂ ਗਲਾ ਸੁੱਕਦਾ, ਗਲਾ ਵਾਰ-ਵਾਰ ਵੀ ਸੁੱਕਦਾ, ਪੇਟ ਪੂਰਾ ਉਹਨਾਂ ਦਾ ਸਾਫ਼ ਨਹੀਂ ਹੁੰਦਾ, ਜਾਂ ਪੇਟ ਦੇ ਵਿੱਚ ਕੀੜੇ ਨੇ, ਪੇਟ ਫੁੱਲਿਆ ਹੋਇਆ, ਅੰਤੜੀਆਂ ਦੀ ਸਫਾਈ ਨਹੀਂ ਹੁੰਦੀ, ਪਾਚਨ ਤੰਤਰ ਹੈ ਜਿਹੜਾ ਉਹਨਾਂ ਦਾ ਕਮਜ਼ੋਰ ਹੋਇਆ ਪਿਆ, ਇਮਿਊਨਿਟੀ ਘੱਟ ਹੈ, ਲੀਵਰ 'ਚ ਪ੍ਰੋਬਲਮ ਹੈ, ਜਾਂ ਮਤਲਬ ਥਕਾਵਟ ਉਹਨਾਂ ਦਾ ਸਰੀਰ ਮੰਨਦਾ ਗਾ, ਪੇਟ ਦੇ ਵਿੱਚ ਹਲਕਾ ਦਰਦ ਰਹਿੰਦਾ ਜਾਂ ਪੇਟ ਫੁੱਲਿਆ ਹੋਇਆ, ਤਾਂ ਇਹ ਸਾਰੇ ਚੂਰਨ ਦੇ ਫਾਇਦੇ ਨੇ। ਤਾਂ ਇਹ ਤੁਸੀਂ ਮੰਗਵਾ ਸਕਦੇ ਹੋ ਬਹੁਤ ਹੀ ਸਸਤਾ ਘਰ ਬੈਠੇ। ਜਿਨ੍ਹਾਂ ਨੇ ਮੰਗਵਾਉਣਾ ਉਹ ਸਾਨੂੰ ਆਹ ਨੰਬਰ ਤੇ ਫੋਨ ਜਾਂ WhatsApp ਤੇ ਮੈਸੇਜ ਕਰ ਸਕਦੇ ਹੋ, ਐਡਰੈਸ ਭੇਜ ਸਕਦੇ ਹੋ, ਮੰਗਾ ਸਕਦੇ ਹੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀ ਲੋਕਾਂ ਦਾ ਭਲਾ ਹੋ ਸਕਦਾ। Thank you, ਧੰਨਵਾਦ।